ਵਾਹਿਗੁਰੂ ਸਾਹਿਬ ਜੀ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਅਠ ਸਠ ਕਾ ਇਸਨਾਨ, ਸੁਣਿਐ ਪੜ ਪੜ ਪਾਵਹਿ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਨਾਨਕ ਉਚਾਰਨ ਬਹੁਤ ਧਿਆਨ ਨਾਲ ਕਰਨਾ ਹੈ। ਬਹੁਤ ਵੱਡੀ ਕਮਜ਼ੋਰੀ ਅੱਜ ਦੇ ਸਮੇਂ ਵਿੱਚ ਜੋ ਵੇਖਣ ਨੂੰ ਆ ਰਹੀ ਹੈ, ਪਹਿਲਾ ਨੰਨਾ ਤਾਂ ਪਾਠੀ ਸਿੰਘ ਸ਼ੁੱਧ ਬੋਲ ਜਾਂਦੇ ਨੇ, ਪਰ ਅਗਲਾ ਜਿਹੜਾ ਨੰਨਾ ਹੈ ਉਹਦੀ ਆਵਾਜ਼ ਵਿੱਚ ਨਾਣੇ ਦੀ ਆਵਾਜ਼ ਸੰਮਿਲਿਤ ਹੋ ਜਾਂਦੀ ਹੈ। ਨਾਨਕ ਬੋਲ ਜਾਂਦੇ ਨੇ, ਨਾਨਕ ਨਹੀਂ ਕਹਿਣਾ, ਨਾਨਕ। ਦੋਵੇਂ ਨੰਨੇ ਹੀ ਸਪਸ਼ਟ ਹੋਣੇ ਚਾਹੀਦੇ ਨੇ ਜਿੱਥੇ ਵੀ ਗੁਰਬਾਣੀ ਵਿੱਚ ਨਾਨਕ ਲਫ਼ਜ਼ ਆਵੇ, ਕਿਉਂਕਿ ਇਹ ਸਤਿਗੁਰੂ ਮਹਾਰਾਜ ਜੀ ਦੀ ਕਵੀ ਛਾਪ ਹੈ। ਸਤਿਗੁਰੂ ਨਾਨਕ ਦੇਵ ਸਾਹਿਬ ਪੰਜਾਂ ਹੀ ਪਾਤਸ਼ਾਹਾਂ ਨੇ, ਨੌਵੇਂ ਪਾਤਸ਼ਾਹ ਜੀ ਨੇ ਵੀ ਕਵੀ ਛਾਪ ਨਾਨਕ ਪਦ ਦੀ ਵਰਤੋਂ ਕੀਤੀ ਹੈ। ਇਸ ਲਈ ਇਹ ਪਦ ਗੁਰਬਾਣੀ ਵਿੱਚ ਵਾਰ-ਵਾਰ ਆਉਣਾ ਹੈ। ਬਹੁਤ ਖਿਆਲ ਰੱਖਣਾ ਕਿ ਨਾਣਾ ਨਾ ਬੋਲਿਆ ਜਾਵੇ, ਨੰਨਿਆਂ ਦਾ ਉਚਾਰਨ ਹੀ ਸ਼ੁੱਧ ਹੋਵੇ। ਨਾਨਕ। ਹਾਂਜੀ।
ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸੇਖ ਪੀਰ ਪਾਤਸਾਹ। ਸੁਣਿਐ ਅੰਧੇ ਪਾਵਹਿ ਰਾਹ, ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਮੰਨੇ ਕਾ ਬਹਿ ਕਰਨ ਵਿਚਾਰ, ਕਾ ਬਹਿ ਇਕੱਠਾ ਨਹੀਂ ਬੋਲ ਜਾਣਾ, ਨਖੇੜਾ ਜ਼ਰੂਰੀ ਹੈ। ਮੰਨੇ ਕਾ ਬਹਿ ਕਰਨ ਵਿਚਾਰ।
ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਇੱਥੇ ਇੱਕ ਬੇਨਤੀ ਵੀ ਹੈ। ਹਾਂਜੀ। ਮੰਨੇ ਕਾ ਬਹਿ ਕਰਨ ਵਿਚਾਰ, ਵੱਵੇ ਨੂੰ ਬਿਹਾਰੀ ਹੈ। ਆਮ ਤੌਰ ਤੇ ਅਸੀਂ ਵਿਚਾਰ ਬੋਲ ਜਾਂਦੇ ਹਾਂ, ਵਿਚਾਰ ਵੱਵੇ ਨੂੰ ਸਿਹਾਰੀ ਲੱਗਦੀ ਹੈ। ਸਤਿਗੁਰੂ ਜੀ ਨੇ ਇੱਥੇ ਬਿਹਾਰੀ ਲਿਖੀ ਹੈ, ਵਿਚਾਰ ਬੋਲਾਂਗੇ। ਇਸੇ ਤਰ੍ਹਾਂ ਐਸਾ ਨਾਮ ਨਿਰੰਜਨ ਹੋਏ, ਨਿਰੰਜਨ, ਇਸ ਉਚਾਰਨ ਦਾ ਖਿਆਲ ਰੱਖਣਾ। ਅਸੀਂ ਆਮ ਤੌਰ ਤੇ ਨਿਰੰਜਨ ਬੋਲ ਜਾਂਦੇ ਹਾਂ, ਨੰਨੇ ਦੀ ਆਵਾਜ਼ ਆ ਜਾਂਦੀ ਹੈ, ਤੇ ਅਖੀਰਲਾ ਨੰਨਾ ਜਿਹੜਾ ਉਹ ਵੀ ਆਪਾਂ ਨਾਣਾ ਆਕਾਰ ਦਿੰਦੇ ਹਾਂ। ਨਿਰੰਜਨ, ਜੱਜੇ ਦੀ ਆਵਾਜ਼ ਅਤੇ ਆਖਰ ਵਿੱਚ ਵੀ ਨੰਨੇ ਦੀ ਆਵਾਜ਼ ਇਹ ਸਪਸ਼ਟ ਆਵੇ। ਨਿਰੰਜਣ ਜਾਂ ਨਿਰੰਜਨ ਇਉਂ ਪਾਠ ਨਹੀਂ ਹੋਵੇਗਾ, ਨਿਰੰਜਨ ਪਾਠ ਸ਼ੁੱਧ ਕਰਨਾ। ਹਾਂਜੀ
ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹਿ ਚੋਟਾ ਨਾ ਖਾਏ।
ਵਾਹਿਗੁਰੂ ਜੀ। ਅੱਗੇ ਬੇਨਤੀ ਕੀਤੀ ਗਈ ਸੀ ਵੀ ਕੰਨਿਆਂ ਬਾਰੇ। ਹੁਣ ਕੰਨਾਂ ਸਾਰਿਆਂ ਦੇ ਪੋਥੇ ਧਿਆਨ ਦਿਓ ਪੋਥੀਆਂ ਤੇ। ਮੰਨੈ ਮੋਹਿ ਚੋਟਾ ਨਾ ਖਾਏ। ਕੰਨਾ ਲੱਗਾ, ਪਹਿਲੀ ਵਾਰ ਕੰਨਾ ਆ ਗਿਆ ਇੱਕ ਵਾਰੀ। ਇਹ ਕੰਨੇ ਛੇ ਵਾਰੀ ਆਉਣਾ, ਤੇਰ੍ਹਵੀਂ ਪੌੜੀ 'ਚ ਆ ਗਿਆ, ਇੱਕੀਵੀਂ, ਪੱਚੀਵੀਂ, ਛੱਤੀ ਤੇ ਸੈਂਤੀ। ਧਿਆਨ ਰੱਖਣਾ ਸਾਧ ਸੰਗਤਾਂ ਨੇ, ਤੇ ਉਵੇਂ ਆਪਾਂ ਨਾਲ ਨਾਲ ਲਾਉਣਾ, ਅਗਰ ਜਿੱਥੇ ਨਹੀਂ ਤਾਂ ਨਹੀਂ ਲਾਉਣਾ। ਇੱਥੇ ਲੱਗਾ ਪਾਠੀ ਸਿੰਘ ਹੋਣਾ ਨੇ ਬਹੁਤ ਸੋਹਣਾ ਪੜ੍ਹਿਆ, ਮੰਨੈ ਮੋਹਿ ਚੋਟਾ ਨਾ ਖਾਏ। ਹਾਂਜੀ।
ਮੰਨੈ ਜਮ ਕੈ ਸਾਥ ਨਾ ਜਾਏ।
ਪੋਲਾ ਜਾਮ ਕੀ।
ਮੰਨੈ ਜਮ ਕੈ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਜੇ ਕੋ ਮਨ ਜਾਣੈ ਮਨ ਕੋਏ। ਪਹਿਲਾਂ ਟਿੱਪੀ ਲੱਗੀ ਆ, ਫਿਰ ਮੁਕਤਾ ਹੈ। ਜੇ ਕੋ ਮਨ ਜਾਣੈ ਮਨ ਕੋਏ। ਧਿਆਨ ਦਿਓ, ਪਾਠੀ ਸਿੰਘ ਹੋਰੀ ਸੋਹਣਾ ਪੜ੍ਹ ਰਹੇ ਨੇ, ਆਪਾਂ ਸਾਰਿਆਂ ਨੇ ਧਿਆਨ ਦੇਣਾ। ਹਾਂਜੀ।
ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ, ਮੰਨੈ ਮਗ ਨਾ ਚੱਲੈ ਪੰਥ।
ਮਗ ਨਾ ਚੱਲੈ ਪੰਥ, ਮਗ ਨਹੀਂ ਬੋਲਣਾ। ਆਮ ਤੌਰ ਤੇ ਪਾਠੀ ਸਿੰਘ ਮਗ ਬੋਲ ਜਾਂਦੇ ਨੇ, ਤੇ ਨੰਨੇ ਨੂੰ ਇੱਥੇ ਵੱਖਰਾ ਵੀ ਕਰਨਾ ਹੈ, ਮਗਨ ਨਹੀਂ ਹੋਣਾ, ਤੇ ਇਸੇ ਤਰ੍ਹਾਂ ਮਗ ਨਾ ਇਉਂ ਵੀ ਨਹੀਂ ਬੋਲਣਾ। ਮੰਨੈ ਮਗ ਨਾ ਚੱਲੈ ਪੰਥ, ਜਮਕੀ ਮੰਨੈ ਤੇ ਹੀ ਆਵੇਗੀ, ਮਗ ਤੇ ਨਾ ਇਹਨਾਂ ਨੂੰ ਨਖੇੜ ਕੇ ਪਾਠ ਕਰਨਾ।
ਮੰਨੈ ਧਰਮ ਸੇਤੀ ਸੰਬੰਧ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਕਸ ਪਹਿਲ ਪਹਿਲਾ ਕੱਸ ਕੇ ਤੇ ਦੂਜਾ ਪੋਲੇ ਥੋੜ੍ਹਾ ਜਿਹਾ।
ਮੰਨੈ ਪਾਵਹਿ
ਪਹਿਲਾ ਟਿੱਪੀ ਵਾਲਾ ਜਿਵੇਂ ਗਿਆਨੀ ਜੀ ਨੇ ਦੱਸਿਆ, ਫਿਰ ਉਸੇ ਤਰ੍ਹਾਂ ਹੀ ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ।
ਇੱਥੇ ਤਰੈ ਤਾਰੇ, ਇਹ ਲਗਾ ਮਾਤਰਾ ਦਾ ਖਿਆਲ ਰੱਖਣਾ। ਤਰੈ ਦੁਲਾਵਾਂ ਨੇ, ਤਾਰੇ ਇੱਕ ਲਾਮ ਹੈ। ਹਾਂਜੀ।
ਮੰਨੈ ਨਾਨਕ ਭਵਹਿ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹੈ ਦਰ ਰਾਜਾਨ।
ਦਰ ਰਾਜਾਨ, ਦੋ ਰਾਰੇ ਇਕੱਠੇ ਆ ਰਹੇ ਨੇ। ਆਮ ਤੌਰ ਤੇ ਤੇਜ਼ ਚਾਲ ਵਿੱਚ ਚੱਲਦਿਆਂ ਆਪਾਂ ਪੜ੍ਹ ਜਾਂਦੇ ਹਾਂ ਦਾਰਾਜਾਨ, ਉਹ ਦਾਰਾਜਾਨ ਦਾ ਅਰਥ ਹੀ ਕੁਝ ਹੋਰ ਬਣ ਗਿਆ, ਉਹਦੇ ਵਿੱਚੋਂ ਇੱਕ ਰਾਰਾ ਵੀ ਖਤਮ ਹੋ ਗਿਆ। ਦਰ ਰਾਜਾਨ ਨਿਖੇੜ ਕੇ ਪਾਠ ਕਰਨਾ।
ਪੰਚੇ ਸੋਹੈ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ।
ਰੱਖਿਆ ਸੰਤੋਖ ਥਾਪ ਰਖਿਆ ਜਿਨ ਸੂਤ।
ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁੱਝੈ
ਬੁੱਝੈ, ਇਹ ਵੀ ਬੁੱਝਣ ਦਾ ਭਾਵ ਹੈ।
ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾਣ ਸੁਆਲਿਹੁ ਰੂਪ, ਕੇਤੀ ਦਾਤ ਜਾਣੈ ਕੌਣ ਕੂਤ।
ਕੇਤੀ ਦਾਤ, ਇਥੇ ਜਮਕੀ ਲੱਗੇਗੀ। ਜਾਣੈ ਕੌਣ ਕੂਤ।
ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ।
ਪਸਾਓ ਕਵਾਓ ਦਰਿਆਓ, ਇਹ ਸਾਰੇ ਕੰਨਿਆਂ ਦਾ ਖਿਆਲ ਰੱਖਣਾ, ਇਹ ਉਚਾਰਨ ਅੱਧਾ ਨਾ ਰਹਿ ਜਾਵੇ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਪਾਠੀ ਸਿੰਘ ਜੀ ਨੇ ਉਚਾਰਨ ਕੀਤਾ ਹੈ ਜੋ ਕਿ ਬਿਲਕੁਲ ਸ਼ੁੱਧ ਹੈ। ਆਮ ਤੌਰ ਤੇ ਆਪਾਂ ਤੂੰ ਬੋਲ ਜਾਂਦੇ ਹਾਂ। ਗੁਰਬਾਣੀ ਵਿੱਚ ਇਹ ਦੋਨੋਂ ਤਰ੍ਹਾਂ ਦੇ ਪਾਠ ਆਉਂਦੇ ਨੇ, ਉੱਪਰ ਟਿੱਪੀ ਵਾਲਾ ਵੀ ਤੇ ਟਿੱਪੀ ਤੋਂ ਬਿਨਾਂ ਵੀ। ਜਿੱਥੇ ਤੂੰ ਤੱਤੇ ਨੂੰ ਦੁਲੈਂਕੜ ਤਾਂ ਹੈ ਪਰ ਟਿੱਪੀ ਨਹੀਂ, ਉੱਥੇ ਆਪਾਂ ਤੂੰ ਪਾਠ ਟਿੱਪੀ ਤੋਂ ਬਿਨਾਂ ਹੀ ਕਰਾਂਗੇ। ਜਿੱਥੇ ਟਿੱਪੀ ਲਿਖੀ ਆਵੇਗੀ ਉੱਥੇ ਤੂੰ ਪਾਠ ਹੋਵੇਗਾ, ਜਿੱਥੇ ਟਿੱਪੀ ਨਹੀਂ ਉੱਥੇ ਆਪਾਂ ਉਚਾਰਨ ਨਹੀਂ ਕਰਨੀ। ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ।
ਰਹੈ ਉਦਾਸ, ਆਮ ਤੌਰ ਤੇ ਰਹਿ ਬੋਲ ਜਾਂਦੇ ਆ, ਰਹਿ ਦੇ ਵਿੱਚ ਇੱਕ ਹਾਹਾ ਰਹਿ ਜਾਂਦਾ ਤੇ ਹਾਹੇ ਤੇ ਦੁਲਾਵਾਂ ਲੱਗ ਜਾਂਦੀਆਂ ਨੇ। ਆਪਾਂ ਇਹਨਾਂ ਦੋਵਾਂ ਹਾਹਿਆਂ ਦਾ ਉਚਾਰਨ ਕਰਨਾ ਹੈ। ਰਹਿ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਇ ਤਾਰ। ਕੁਦਰਤ ਕਵਣ ਕਹਾ ਵਿਚਾਰ।